SDM Tanda, ਮੇਰੇ ਨਾਲ ਬਾਜਵਾ ਸਾਹਿਬ DSP Tanda ਤੇ ਹੋਰ ਸਾਰੇ ਸਾਡੇ ਵੱਖ-ਵੱਖ ਵਿਭਾਗਾਂ ਦੇ ਮੁਖੀ ਆਪਣਾ ਸਬ ਡਿਵੀਜ਼ਨ ਲੈਵਲ ਦੇ, ਉਹ ਸਾਰੇ ਇਸ ਮੀਟਿੰਗ ਦੇ ਵਿੱਚ ਅੱਜ ਮੌਜੂਦ ਸੀਗੇ ਸਾਰੇ। ਮੈਂ ਸਭ ਤੋਂ ਪਹਿਲਾਂ ਸਾਰੇ ਮੀਡੀਆ ਕਰਮੀਆਂ ਦਾ, ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਆਪਣੇ ਰੁਝੇਵਿਆਂ ਭਰੇ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਅੱਜ ਇੱਥੇ ਆਏ ਹੋ। ਤੇ ਉਸ ਤੋਂ ਵੀ ਜ਼ਿਆਦਾ ਖੁਸ਼ੀ ਇਸ ਚੀਜ਼ ਦੀ ਹੈ ਕਿ ਸਾਰੇ ਮੀਡੀਆ ਕਰਮੀ ਪ੍ਰਸ਼ਾਸਨ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹੇ ਆ, ਤਾਂ ਜੋ ਆਪਾਂ ਇਹੋ ਜਿਹੇ ਹਾਲਾਤਾਂ, ਜੋ ਇਸ ਵਕਤ ਮੁਸ਼ਕਲ ਹਾਲਾਤ ਬਣੇ ਹੋਏ ਆ, ਤਾਂ ਉਹਨਾਂ ਦੇ ਵਿੱਚ ਅਸੀਂ ਜਿਹੜਾ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਤੇ ਪ੍ਰਸ਼ਾਸਨ ਜਿਹੜਾ ਹੈ ਹੋਰ ਵੀ ਮਜ਼ਬੂਤੀ ਦੇ ਨਾਲ ਇਸ ਸਮੇਂ ਦਾ ਸਾਹਮਣਾ ਕਰੇਗਾ। ਇੱਕ ਮੈਂ ਜ਼ਰੂਰ ਬੇਨਤੀ ਕਰਾਂਗਾ ਕਿ ਇਸ ਵਕਤ ਜੋ ਅਸੀਂ ਵੀ ਜੋ ਵੀ ਲੈ ਰਹੇ ਹਾਂ, ਆਪਾਂ ਕਦਮ ਉਠਾ ਰਹੇ ਹਾਂ, ਉਹ ਪ੍ਰੀਕਾਸ਼ਨਰੀ ਮੈਜ਼ਰ ਹੈ। ਫਸਟ ਆਫ ਆਲ ਮੈਂ ਇਹ ਸਾਫ਼ ਕਰਨਾ ਚਾਹੁੰਦਾ ਹਾਂ ਕਿ ਹਜੇ ਇਹੋ ਜਿਹਾ ਕੋਈ ਹਾਲ ਉਹ ਨਹੀਂ ਹੈ ਕਿ ਕੋਈ ਆਪਾਂ ਨੂੰ ਖਤਰਾ ਹੈ ਜਾਂ ਕੁਛ ਹੈ, ਬਟ ਕੋਈ ਇਹੋ ਜਿਹਾ ਹਾਲਾਤ ਨਾ ਬਣ ਜਾਣ ਜਾਂ ਕੁਛ ਇੱਦਾਂ ਦੀ ਨਾ ਹੋ ਜਾਵੇ, ਇਹ ਪ੍ਰੀਕਾਸ਼ਨਰੀ ਮੈਜ਼ਰ ਹੈ। ਇਹਨਾਂ ਤੋਂ ਡਰਨ ਦੀ, ਘਬਰਾਉਣ ਦੀ ਕੋਈ ਲੋੜ ਨਹੀਂ, ਪੈਨਿਕ ਹੋਣ ਦੀ ਲੋੜ ਨਹੀਂ। ਫਸਟ ਆਫ ਆਲ ਸਾਰੇ ਇਹੀ ਮੈਂ ਮੀਡੀਆ ਦੇ ਸਾਥੀਆਂ ਨੂੰ ਬੇਨਤੀ ਕਰਾਂਗਾ ਕਿ ਲੋਕਾਂ ਤੱਕ ਇਹ ਮੈਸੇਜ ਜ਼ਰੂਰ ਜਾਵੇ ਕਿ ਜਿਵੇਂ ਕਿ ਸਾਡੀ ਸਰਹੱਦਾਂ ਸਾਡੀਆਂ ਬਹੁਤ ਸੁਰੱਖਿਅਤ ਹੈ, ਇਹੋ ਜਿਹਾ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਫਿਰ ਵੀ ਅਸੀਂ ਪ੍ਰੀਕਾਸ਼ਨਰੀ ਮੈਜ਼ਰ ਲੈ ਰਹੇ ਹਾਂ, ਚਾਹੇ ਉਹ ਬਲੈਕ ਆਊਟ ਕਰਨ ਦਾ ਸਾਡਾ ਉਹ ਹੈ ਤੇ ਜਿਹੜੀ ਸਾਡੀਆਂ ਮੀਟਿੰਗਾਂ ਹੋ ਰਹੀਆਂ, ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਬਲੈਕ ਆਊਟ ਕਰਨਾ ਹੈ ਤਾਂ ਉਹਦਾ ਸਮਾਂ ਬਿਲਕੁਲ ਮਿਨੀਮਾਈਜ਼ ਹੋ ਜਾਵੇ, ਵੀ 5 ਮਿੰਟ ਦੇ ਵਿੱਚ ਵਿੱਚ ਅਸੀਂ ਟੋਟਲ ਪੂਰੇ ਆਪਣੀ ਜਿੱਦਾਂ ਸਬ ਡਿਵੀਜ਼ਨ ਟਾਂਡਾ ਹੈ ਤਾਂ ਇਸ ਦੇ ਸਾਰੇ ਪਿੰਡਾਂ, ਸਾਰੇ ਸ਼ਹਿਰਾਂ, ਸ਼ਹਿਰ ਤੇ ਕਸਬਿਆਂ ਦੇ ਵਿੱਚ ਜਿਹੜਾ ਹੈਗਾ ਉਹ ਪ੍ਰੋਪਰ ਬਲੈਕ ਆਊਟ ਹੋ ਜਾਵੇ ਤੇ ਉਹ ਸਮਾਂ ਜਿਹੜਾ ਹੈ ਉਹ ਕਿਸ ਤਰ੍ਹਾਂ ਘਟੇ, ਇੱਕ ਤਾਂ ਇਹ ਸਭ ਤੋਂ ਵੱਡੀ ਗੱਲ ਹੈ। ਉਸ ਤੋਂ ਬਾਅਦ ਜੇਕਰ ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ ਤਾਂ ਉਹਦੇ ਵਾਸਤੇ ਸਾਡਾ ਇਵੈਕੂਏਸ਼ਨ ਪਲਾਨ ਜਿਹੜਾ ਹੈ ਉਹ ਵੀ ਰੈਡੀ ਹੈਗਾ। ਅਸੀਂ ਸਾਰੇ ਡਿਪਾਰਟਮੈਂਟਾਂ ਦੇ ਨਾਲ, ਨਾ ਕੇਵਲ ਡਿਪਾਰਟਮੈਂਟ ਜਿਹਦੇ ਵਿੱਚ ਪੁਲਿਸ ਵਿਭਾਗ, BDO, MC, ਆਪਣਾ ਉਸ ਤੋਂ ਇਲਾਵਾ ਹੋਰ ਵੱਖ-ਵੱਖ ਡਿਪਾਰਟਮੈਂਟਾਂ ਨੂੰ ਇਨਵੋਲਵ ਕੀਤਾ ਹੋਇਆ ਹੈ। ਉਸ ਤੋਂ ਇਲਾਵਾ ਅਸੀਂ ਇਵੈਕੂਏਸ਼ਨ ਪੁਆਇੰਟ ਵੀ ਜਿਹੜੇ ਆ ਉਹ ਚਿੰਨ੍ਹਿਤ ਕੀਤੇ ਹੋਏ ਆ, ਜਿਸ ਦੀ ਡਿਟੇਲ ਬਾਅਦ ਦੇ ਵਿੱਚ ਜਿਹੜੀ ਹੈਗੀ ਆ ਉਹ ਕੰਟਰੋਲ ਰੂਮ ਦੇ ਰਾਹੀਂ ਸਾਰਿਆਂ ਨੂੰ ਸੂਚਿਤ ਕਰ ਦਿੱਤੀ ਜਾਵੇਗੀ। ਆਪਾਂ ਸਾਡੇ ਇਵੈਕੂਏਸ਼ਨ ਅਸੀਂ ਪੁਆਇੰਟ ਕਰ ਦਿੱਤੇ ਗਏ ਆ ਕਿ ਕਿਸੇ ਵੀ ਹਾਲਾਤ 'ਚ ਤੇ ਕਿੱਥੇ ਵੀ ਜੇ ਕੁਝ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉੱਥੋਂ ਤੋਂ ਇਵੈਕੂਏਟ ਬਹੁਤ ਜਲਦੀ ਤੇ ਚੰਗੀ ਤਰੀਕੇ ਦੇ ਨਾਲ ਕੀਤਾ ਜਾ ਸਕੇ। ਉਸ ਤੋਂ ਇਲਾਵਾ ਮਾਨਯੋਗ DC ਸਾਹਿਬ ਦੇ ਤੇ SSP ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ ਸੁਰੱਖਿਆ ਪ੍ਰਬੰਧ ਅਤੇ ਹੋਰ ਜਿਵੇਂ ਕਿ ਜੇ ਕੋਈ ਘਟਨਾ ਹੁੰਦੀ ਵੀ ਹੈ ਤਾਂ ਕਿਸ ਤਰ੍ਹਾਂ ਦੀ ਅੱਗੇ ਅਸੀਂ ਪ੍ਰੀਕਾਸ਼ਨ ਦੀ ਕਾਰਵਾਈ ਕਰਨੀ ਹੈ, ਜਾਂ ਉਸ ਤੋਂ ਇਲਾਵਾ ਕੋਈ ਇਹੋ ਜਿਹੇ ਹਾਲਾਤਾਂ ਦੇ ਵਿੱਚ ਕਿਸ ਤਰ੍ਹਾਂ ਇਵੈਕੂਏਟ ਕੀਤਾ ਜਾਣਾ ਹੈ, ਪਲੱਸ ਨਾਲ ਦੀ ਨਾਲ ਉਹਨਾਂ ਲੋਕਾਂ ਨੂੰ, ਵਿਕਟਮਸ ਨੂੰ ਜਿਸ ਤਰ੍ਹਾਂ ਕਿ ਕੀ ਕੀ ਫੈਸਿਲਿਟੀਜ਼ ਆਪਾਂ ਦਿੰਦੇ ਹਾਂ, ਚਾਹੇ ਉਹ ਹਸਪੀਟਲਸ ਦੀ ਹੋਵੇ, ਚਾਹੇ ਬੈੱਡਾਂ ਦੀ ਹੋਵੇ, ਚਾਹੇ ਉਹ ਬਲੱਡ ਬੈਂਕ ਹੈ, ਚਾਹੇ ਐਂਬੂਲੈਂਸ ਹੈ, ਉਹ ਸਾਰੀ ਚੀਜ਼ਾਂ ਦੇ ਪੂਰੀ ਮੁਸਤੈਦੀ ਦੇ ਨਾਲ ਪ੍ਰਸ਼ਾਸਨ ਨੇ ਜਿਹੜੀ ਹੈ ਉਹ ਤਾਲਮੇਲ ਕਰਕੇ ਉਹਦੀ ਜਿਹੜਾ ਹੈ ਉਹ ਸਾਰਾ ਵੇ ਆਊਟ ਕੱਢਿਆ ਹੋਇਆ ਹੈ। ਉਸ ਤੋਂ ਇਲਾਵਾ ਵੱਖ-ਵੱਖ ਚਾਹੇ ਉਹ NGOs ਹੈ, NCC ਹੈ, NSS ਦੇ ਸਾਡੇ ਸਾਥੀ ਹੈਗੇ ਆ, ਉਹਨਾਂ ਸਾਰਿਆਂ ਨੂੰ ਐਕਟਿਵ ਕੀਤਾ ਗਿਆ। ਉਸ ਤੋਂ ਇਲਾਵਾ ਸਿਵਲ ਡਿਫੈਂਸ ਦੀਆਂ ਟੀਮਾਂ ਤੇ ਹੋਮ ਗਾਰਡ ਦੇ ਜਿਹੜੇ ਸਾਡੇ ਕਮਾਂਡੈਂਟ ਹੋਮ ਗਾਰਡ ਹੈ, ਉਹਨਾਂ ਦੇ ਨਾਲ ਸਾਡਾ ਤਾਲਮੇਲ ਹੋ ਗਿਆ ਹੈ। ਤੇ ਕੱਲ੍ਹ ਨੂੰ ਸਵੇਰੇ ਜਿਹੜਾ ਹੈ ਇੱਕ ਡਰਿਲ 'ਚ ਅਸੀਂ ਇੱਕ ਮੁਹਿੰਮ ਚਲਾ ਰਹੇ ਹਾਂ, ਜਿਸ ਦੇ ਤਹਿਤ ਸਾਡੀ ਕੋਸ਼ਿਸ਼ ਹੈ ਕਿ ਇੱਥੇ 50 ਤੋਂ 100 ਦੇ ਵਿਚਕਾਰ ਸਾਡਾ ਜਿਹੜਾ ਵੋਲੰਟੀਅਰ ਹੈ, ਉਹ ਅਸੀਂ ਤਿਆਰ ਕਰ ਦੇਣਾ ਹੈ, ਜਿਸ ਨੂੰ ਹੋਮ ਗਾਰਡ ਦੇ ਵੱਲੋਂ ਟ੍ਰੇਨਿੰਗ ਦਿੱਤੀ ਜਾਏਗੀ ਤੇ ਸਿਵਲ ਡਿਫੈਂਸ ਦੇ ਰਾਹੀਂ ਉਹਨਾਂ ਨੂੰ ਅਸੀਂ ਵੋਲੰਟੀਅਰ ਨੂੰ ਤਿਆਰ ਕਰਾਂਗੇ ਤੇ ਉਹ ਸਾਰੇ ਜਿਹੜੇ ਹੈ ਉਹ ਮਿਲ ਕੇ ਇਹੋ ਜਿਹੇ ਸਿਚੁਏਸ਼ਨ ਦੇ ਵਿੱਚ ਪ੍ਰਸ਼ਾਸਨ, ਪੁਲਿਸ ਤੇ ਹੋਰ ਸਾਰੇ ਵਿਭਾਗਾਂ ਦਾ ਸਾਥ ਦੇਣਗੇ, ਤਾਂ ਜੋ ਕਿਸੇ ਵੀ ਇਹੋ ਜਿਹੀ ਅਣਸੁਖਾਵੀਂ ਘਟਨਾ ਤੋਂ ਜਲਦੀ ਤੋਂ ਜਲਦੀ ਬਾਹਰ ਆਇਆ ਜਾ ਸਕੇ ਅਤੇ ਉਸ ਨੂੰ ਹੋਣ ਤੋਂ ਵੀ ਰੋਕਿਆ ਜਾ ਸਕੇ। ਉਸ ਤੋਂ ਇਲਾਵਾ ਬਹੁਤ ਤਰ੍ਹਾਂ ਦੇ ਅਸੀਂ ਹੋਰ ਵੀ ਫੈਸਲੇ ਲਏ ਗਏ ਆ, ਜਿਵੇਂ ਕਿ ਜਿਹੜਾ ਸਾਡਾ ਬਲੈਕ ਆਊਟ ਦਾ ਹੈ, ਉਹਨੂੰ ਕਿਸ ਤਰੀਕੇ ਨਾਲ ਹੋਰ ਵਧੀਆ ਸਫਲ ਕਰਨਾ ਹੈ। ਜਿਵੇਂ ਕਿ ਪਿਛਲੇ ਸਮੇਂ 'ਚ ਅਸੀਂ ਦੇਖਿਆ ਕਿ ਇੱਕ ਤਾਂ ਜਿਹੜੀ ATM ਹੈ, ਇਹਨਾਂ ਦੀ ਲਾਈਟਸ ਬਲਦੀਆਂ ਰਹਿੰਦੀਆਂ। ਉਸ ਸੰਬੰਧ ਦੇ ਵਿੱਚ DC ma'am ਵੱਲੋਂ ਵੀ ਤੇ ਮੇਰੇ ਵੱਲੋਂ ਵੀ ਇੱਥੇ SDM Nada ਦੇ ਤੌਰ ਤੇ ਵੀ ਉਹਨਾਂ ਹਦਾਇਤਾਂ ਜਾਰੀ ਕੀਤੀਆਂ ਜਾ ਚੁੱਕੀਆਂ ਤੇ ਮੀਡੀਆ ਰਾਹੀਂ ਵੀ ਮੈਂ ਸਾਰੇ ਬੈਂਕਾਂ ਦੇ ਮੈਨੇਜਰ ਸਾਹਿਬਾਨ ਤੇ ਦੂਜੇ ਸੀਨੀਅਰ ਜਿਹੜੇ ਉਹਨਾਂ ਦੇ ਪੋਸਟਾਂ ਤੇ ਬੈਠੇ ਸਾਰੇ ਆਫੀਸਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਇਹ ਮੇਕ ਸ਼ੋਰ ਕੀਤਾ ਜਾਵੇ ਕਿ ਡਿਊਰਿੰਗ ਬਲੈਕ ਆਊਟ ਦੇ ਸਮੇਂ ਦੇ ਵਿੱਚ ਉਹ ਸਾਰੀਆਂ ਲਾਈਟਾਂ, ਚਾਹੇ ਉਹ ATMs ਦੀਆਂ, ਚਾਹੇ ਉਹ ਬੰਦ ਰਹਿਣਗੀਆਂ। ਉਸ ਤੋਂ ਇਲਾਵਾ ਮੈਂ ਸਾਰੇ ਜਿਹੜੇ ਨਗਰ ਨਿਵਾਸੀ ਹੈਗੇ ਆ ਜਾਂ ਵਸਨੀਕਾਂ ਨੂੰ ਇਹ ਬੇਨਤੀ ਕਰਾਂਗਾ ਕਿ ਤੁਸੀਂ ਇਸ ਵਾਰ ਲਾਈਕ ਸਿਚੁਏਸ਼ਨ ਦੇ ਵਿੱਚ ਆਪਣਾ ਆਪਣਾ ਫਰਜ਼ ਸਮਝਦੇ ਹੋਏ ਆਪਣੇ ਘਰਾਂ ਦੇ CCTV camera ਜਿਹੜੇ ਆ, ਕਿਉਂਕਿ ਇਹਨਾਂ ਦੀ ਲਾਈਟ ਬੜੀ ਸ਼ਾਰਪ ਹੁੰਦੀ ਹੈ, ਉਸ ਲਾਈਟ ਨੂੰ ਬੰਦ ਕਰੋ। ਯਕੀਨੀ ਬਣਾਓ ਕਿ ਉਹ ਤੁਹਾਡੇ ਜਿਹੜੇ CCTV cameras ਹੈਗੇ ਆ, ਉਹਨਾਂ ਦੀ ਲਾਈਟ ਬੰਦ ਹੋਈ ਹੋਈ। ਉਸ ਤੋਂ ਇਲਾਵਾ ਜਿਨ੍ਹਾਂ ਦੇ ਘਰ ਇਨਵਰਟਰ, ਜਨਰੇਟਰ ਜਾਂ ਹੋਰ ਇਦਾਂ ਦੇ ਇਕਵਿਪਮੈਂਟਸ ਪਏ ਆ, ਸੋਲਰ ਲਾਈਟਸ ਹੈ, ਸੋਲਰ ਲਾਈਟਸ ਖਾਸ ਕਰਕੇ BDO ਸਾਹਿਬਾਨਾਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਸੋਲਰ ਲਾਈਟਸ ਜਿਹੜੀਆਂ ਗਲੀਆਂ ਦੇ ਵਿੱਚ, ਪਾਰਕਾਂ ਦੇ ਵਿੱਚ ਜਾਂ ਕਿਤੇ ਹੋਰ ਇਹੋ ਜਿਹੀ ਥਾਂ ਤੇ ਹੈ, ਉਹ ਸਾਰੀਆਂ ਲਾਈਟਾਂ ਬੰਦ ਕਰਾਉਣੀਆਂ BDO ਦੀ ਜ਼ਿੰਮੇਵਾਰੀ ਹੋਏਗੀ। ਉਸ ਤੋਂ ਇਲਾਵਾ ਜੇ ਕਿਸੇ ਨਿੱਜੀ ਥਾਂ ਤੇ ਕਿਸੇ ਨੇ ਸੋਲਰ ਲਾਈਟ ਲਗਾਈ ਹੋਈ ਹੈ, ਤਾਂ ਉਸ ਜਗ੍ਹਾ ਦਾ ਮਾਲਕ ਉਸ ਲਾਈਟ ਨੂੰ ਬੰਦ ਕਰਨ ਦੇ ਲਈ ਜ਼ਿੰਮੇਵਾਰ ਹੋਏਗਾ। ਤੇ ਨਾਲ ਦੀ ਨਾਲ ਮੈਂ ਇਹ ਵੀ ਕਲੀਅਰ ਕਰ ਦੇਣਾ ਚਾਹਾਂਗਾ ਕਿ ਜੇਕਰ ਕੋਈ ਵੀ ਨਾਗਰਿਕ ਇਹ ਕੰਮ ਨਹੀਂ ਕਰਦਾ, ਭਾਵ ਉਸਦੀ ਕੋਈ ਜਾਣਬੁੱਝ ਕੇ ਲਾਈਟ ਵੀ ਬਾਹਰ ਔਨ ਹੈ ਜਾਂ CCTV ਦੀ ਜਿਹੜੀ ਉਹਨਾਂ ਦੇ ਕੈਮਰਿਆਂ ਦੀ ਲਾਈਟ ਔਨ ਹੈ, ਤਾਂ ਇਹ ਇੱਕ ਦੰਡਨੀय ਅਪਰਾਧ ਹੈ। ਪਰ ਅਸੀਂ ਨਹੀਂ ਚਾਹੁੰਦੇ, ਅਸੀਂ ਸਿਰਫ ਪ੍ਰਸ਼ਾਸਨ ਇਸ ਵਕਤ ਫਰੈਂਡਲੀ ਹੋ ਕੇ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹੈ ਕਿ ਇਦਾਂ ਦਾ ਕੁਝ ਨਾ ਹੋਵੇ, ਤਾਂ ਕਿ ਅਸੀਂ ਜਿਹੜਾ ਇਹ ਸਾਡਾ ਬਲੈਕ ਆਊਟ ਹੈ, ਖਾਸ ਕਰਕੇ ਕਿਉਂਕਿ 1971 ਦੀ ਲੜਾਈ ਦੇ ਵਿੱਚ ਜਾਂ ਹੋਰ ਪਿਛਲੇ ਹਾਲਾਤਾਂ ਦੇ ਵਿੱਚ ਆਪਾਂ ਦੇਖਿਆ ਸਮੇਂ ਦੇ ਵਿੱਚ ਕਿ ਇਹ ਬਲੈਕ ਆਊਟ ਕਰਨਾ ਬਹੁਤ ਜ਼ਰੂਰੀ ਹੈ, ਇਹ ਬਹੁਤ ਇੰਪੋਰਟੈਂਟ ਐਕਸਰਸਾਈਜ਼ ਹੈ। ਇਸ ਨੂੰ ਆਪਾਂ ਨੇ 100% ਅੱਜ ਕਰਨਾ ਹੈਗਾ। ਮੈਂ ਹੋਰ ਪੂਰੇ ਪ੍ਰਸ਼ਾਸਨ ਵੱਲੋਂ ਤੇ ਆਮ ਮੀਡੀਆ ਵੱਲੋਂ ਤੇ ਹੋਰ ਵੀ ਮੋਹਤਬਰ ਬੰਦਿਆਂ ਵੱਲੋਂ ਸਾਰੇ ਨਾਗਰਿਕਾਂ ਨੂੰ ਇਹ ਬੇਨਤੀ ਕਰਾਂਗਾ ਕਿ ਪਲੀਜ਼ ਤੁਸੀਂ ਜਿਹੜਾ ਬਲੈਕ ਆਊਟ ਹੈ, ਇਹਨੂੰ ਵਿਦਇਨ 5 ਮਿੰਟ ਤੇ ਮੁਕੰਮਲ ਰੂਪ ਵਿੱਚ ਕਰਨਾ। ਉਸ ਤੋਂ ਇਲਾਵਾ ਜਿਹੜੇ ਵੀ ਡਿਵੈਲਪਮੈਂਟ ਵਰਕਸ ਚੱਲ ਰਹੇ ਆ, ਉਹ development work for the timing ਹਲੇ ਬੰਦ ਹੋ ਜਾਣਗੇ। ਉਸ ਦਾ ਕਾਰਨ ਇਹ ਹੈ ਕਿਉਂਕਿ ਇਸ ਦੇ ਨਾਲ ਪ੍ਰੋਬਲਮ ਇਹ ਆਏਗੀ ਕਿ ਕਿਤੇ ਕੋਈ ਤਾਰ ਕੱਟ ਹੋਈ, ਕੁਝ ਹੋਈ ਤਾਂ ਕਮਿਊਨੀਕੇਸ਼ਨ ਸੋਰਸ ਬੰਦ ਹੋ ਜਾਣਗੇ। ਸੋ ਕੁਝ ਦਿਨਾਂ ਦੇ ਲਈ ਇਹ ਜਿਹੜੇ ਜਿੰਨੇ ਵੀ ਕੰਸਟਰਕਸ਼ਨ ਵਰਕ ਜਿਹੜੇ ਫਾਲਤੂ ਥਾਵਾਂ ਤੇ ਚੱਲ ਰਹੇ ਆ, ਇਹਨਾਂ ਨੂੰ ਆਪਾਂ ਡੈਫਰ ਕਰ ਸਕਦੇ ਹਾਂ, ਉਹਨਾਂ ਨੂੰ ਡੈਫਰ ਕਰ ਦਿੱਤਾ ਜਾਵੇ।
ਉਸ ਤੋਂ ਇਲਾਵਾ ਜਿਹੜੀ ਪਬਲਿਕ ਗੈਦਰਿੰਗ ਹੁੰਦੀ ਹੈ, ਖਾਸ ਕਰਕੇ ਉਸ ਨੂੰ ਘਟਾਇਆ ਜਾਵੇ ਜਾਂ ਬੰਦ ਕਰ ਦਿੱਤਾ ਜਾਵੇ। ਇਹ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਕਿਉਂਕਿ ਜਦੋਂ ਪਬਲਿਕ ਇੱਦਾਂ ਦੀ ਗੈਦਰਿੰਗ ਹੋਊਗੀ ਤਾਂ ਸਾਡਾ ਜਿਹੜਾ ਬਲੈਕ ਆਊਟ ਕਰਨ ਦਾ ਟੀਚਾ ਹੈ, ਉਹ ਮੁਕੰਮਲ ਨਹੀਂ ਹੋ ਪਾਏਗਾ। ਉਹ ਫਿਰ ਅੱਛਾ ਨਹੀਂ ਲੱਗਦਾ ਕਿ ਕੱਲ੍ਹ ਨੂੰ ਅਸੀਂ ਕੋਈ ਹਾਰਸ਼ ਐਕਸ਼ਨ ਲਵਾਂਗੇ ਜਾਂ ਕੁਝ ਹੋਏਗਾ, ਤਾਂ ਸਾਰੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਉਸ ਚੀਜ਼ ਨੂੰ ਵੀ ਬੰਦ ਕਰਨਗੇ। ਉਸ ਤੋਂ ਇਲਾਵਾ ਖਾਸ ਕਰਕੇ ਕੋਈ ਇੱਕ ਪਿੱਛੇ ਜਿਹੇ ਇੱਕ ਘਟਨਾ ਸਾਡੇ ਧਿਆਨ ਚ ਆਈ ਸੀ ਕਿ ਕੁਝ ਸ਼ਰਾਰਤੀ ਅਨਸਰਾਂ ਨੇ ਪਟਾਕੇ ਚਲਾਏ ਹੈ। ਤਾਂ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਦਾ ਕੋਈ ਹਰਕਤ ਨਾ ਹੋਵੇ, ਕਿਉਂਕਿ ਇਹਦੇ ਨਾਲ ਪੈਨਿਕ ਫੈਲ ਗਿਆ ਸੀ। ਉਹ ਇੱਥੇ ਦੀ ਘਟਨਾ ਨਹੀਂ ਹੈ, ਪਰ ਮੈਂ ਉਸ ਨੂੰ ਨਾਲ ਜੋੜ ਕੇ ਇਸ ਕਰਕੇ ਕਹਿ ਰਿਹਾ ਕਿ ਪਤਾ ਨਹੀਂ ਹੁੰਦਾ, ਤਾਂ ਸਾਰੇ ਇਹਤਿਆਤ ਦੇ ਤੌਰ ਤੇ ਇਸ ਚੀਜ਼ ਦਾ ਧਿਆਨ ਰੱਖਣ ਕਿ ਇੱਦਾਂ ਦੀ ਕੋਈ ਹਰਕਤ ਨਾ ਹੋਵੇ, ਕੋਈ ਸ਼ਰਾਰਤੀ ਅਨਸਰ ਕੋਈ ਇਸ ਤਰ੍ਹਾਂ ਦਾ ਕੋਈ ਕੰਮ ਨਾ ਕਰੇ ਜਿਹਦੇ ਕਰਕੇ ਕੱਲ੍ਹ ਨੂੰ ਫਿਰ ਪ੍ਰੋਬਲਮ ਕ੍ਰੀਏਟ ਹੋਵੇ। ਤੇ ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਅਪੀਲ ਕਰਦਾ ਕਿ ਇਸ ਸਰਕਾਰ ਦੀ ਇਸ ਮੁਹਿੰਮ ਦੇ ਵਿੱਚ, ਇਹ ਤੁਹਾਡੇ ਵਾਸਤੇ ਹੈ, ਆਪਾਂ ਸਾਰੇ ਇਸ ਦੇ ਵਿੱਚ ਆਪਾਂ ਚੰਗੇ ਨਾਗਰਿਕ ਦਾ ਸਬੂਤ ਦਈਏ। ਪ੍ਰਸ਼ਾਸਨ, ਪੁਲਿਸ ਦੀ ਹੈਲਪ ਤੇ ਸਾਡੇ ਸਾਰੇ ਜਿਹੜੇ ਵਿਭਾਗ ਆ, ਇਹਨਾਂ ਦੀ ਤੁਸੀਂ ਹੈਲਪ ਕਰਨੀ ਹੈ। ਵੱਖ-ਵੱਖ ਵਿਭਾਗਾਂ ਦੇ ਨੁਮਾਇੰਦੇ ਇਹ ਜਿਹੜੇ ਹੈਗੇ ਆ, ਉਹ ਇਸ ਵਕਤ ਪੂਰੀ ਮੁਸਤੈਦੀ ਨਾਲ ਆਪਣਾ ਕੰਮ ਕਰ ਰਹੇ ਆ।